ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਥੋਬਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਮੰਗੂ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਪੰਜ ਗਾਵਾਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ ਇੱਕ ਬੱਚੇ ਵਾਲੀ ਹੈ ਤੇ ਬਾਕੀ ਬੱਚੇ ਤੋਂ ਬਿਨਾਂ ਹੀ ਆ। ਤੇ ਚੰਗੇ ਰਿਕਾਰਡ ਵਾਲੀਆਂ ਤੋਕੜਾਂ ਗਾਵਾਂ ਤੁਹਾਨੂੰ ਦਿਖਾਉਣੀਆਂ ਜੇ, ਚੰਗੇ ਦੁੱਧ ਵਾਲੀਆਂ ਜਿਹੜੀਆਂ। ਤੇ ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਇਹੀ ਹੁੰਦੀ ਆ ਕਿ ਆਪਣੀ ਇੱਥੇ ਆ ਕੇ ਆਪਣੀ ਦੋ ਟਾਈਮ ਚਵਾਈ ਕਰਕੇ, ਤਸੱਲੀ ਕਰਕੇ, ਪਾਸ ਕਰਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖੜੋ, ਕਿਉਂਕਿ ਪੈਸੇ ਤੁਸੀਂ ਖਰਚਣੇ ਆ ਤੇ ਤੁਹਾਡਾ ਵੀ ਫਰਜ਼ ਬਣਦਾ ਸਾਰੀਆਂ ਚੀਜ਼ਾਂ ਆਪ ਵੇਚ ਚਾਖ ਕੇ ਖੜਨ ਦਾ, ਆਪਣੀ ਜ਼ਿੰਮੇਵਾਰੀ ਤੇ ਤੇ ਆਪਣੀ ਗਰੰਟੀ ਤੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ, ਠੀਕ ਠਾਕ ਜੇ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਕਿਰਪਾ ਬਾਬਾ ਬੁੱਢਾ ਸਾਹਿਬ ਦੀ, ਚੌਥ ਚੱਲਣ ਡਈ ਆ।
ਆਹ ਮੇਲਾ ਚੱਲਣ ਦਿਆ ਹਾਲੇ ਵੀ।
ਤੇ ਇਹੋ ਮਾਲ ਵੇਚਣਾ ਹੁਣ, ਦੋ ਤਿੰਨ ਦਿਨ ਮਾਲ ਨਹੀਂ ਲੈਣਾ।
ਆ ਫਿਰ ਬਾਅਦ ਚ ਮੇਲਾ ਸ਼ੁਰੂ ਹੋ ਗਿਆ, ਫਿਰ ਆਵਾਜਾਈ ਦਾ ਵੀ ਮੁਸ਼ਕਲ ਹੋ ਜਾਂਦਾ ਨਾ, ਰਸਤੇ ਬੰਦ ਜਿਹੇ ਹੋ ਜਾਣੇ ਹੁੰਦੇ ਆ।
ਹਾਂਜੀ ਹਾਂਜੀ ਭਾਈ। ਹਾਂਜੀ ਹਾਂਜੀ।
ਚੰਗਾ ਮੇਲਾ ਭਰਦਾ ਹਨਾ ਵੀ ਬਾਬਾ ਬੁੱਢਾ ਸਾਹਿਬ ਦਾ।
ਬਹੁਤ ਇਹ ਤਿੰਨ ਚਾਰ ਦਿਨ ਲੰਘਿਆ ਨਹੀਂ ਜਾਣਾ ਹੁਣ ਆਪਣੀ ਸੜਕ ਥਾਣੀ।
ਹਾਂਜੀ, ਪੂਰਾ ਵੱਡੇ ਲੈਵਲ ਤੇ ਮੇਲਾ ਲੱਗਦਾ।
ਬਸ ਅੱਜ ਜਿਹੜਾ ਵੀਰ ਲੈ ਗਿਆ ਲੈ ਗਿਆ, ਅੱਜ ਹਿਸਾਬ ਨਾਲ ਫੜਾਉਣ ਵਾਲੀ ਗੱਲ ਕਰਨੀ ਹੈ।
ਠੀਕ ਹੈ, ਹੁਣ ਪੂਰੇ ਮੇਲੇ ਚੱਲਣ ਦੇ ਕਿ ਸਾਰੇ ਪਾਸੇ, ਉਧਰ ਗੋਇੰਦਵਾਲ ਸਾਹਿਬ ਦਾ ਮੇਲਾ ਚੱਲਣ ਦਿਆ ਵਾ, ਇੱਧਰ ਬਾਬਾ ਬੁੱਢਾ ਜੀ ਦਾ ਮੇਲਾ ਚੱਲਣ ਦਿਆ, ਤੇ ਬਾਅਦ ਚੋਂ ਉੱਧਰ ਵੀ।
ਹਾਂਜੀ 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 ਹਾਂਜੀ। ਹਾਂਜੀ ਹਾਂਜੀ ਹਾਂਜੀ। ਪਹਿਲਾਂ ਕੰਧ ਸਾਹਿਬ ਦਾ ਲੰਘ ਗਿਆ।
ਹਾਂਜੀ ਹਾਂਜੀ, ਤੇ ਹੁਣ ਬਾਬਾ ਬੁੱਢਾ ਸਾਹਿਬ ਜੀ ਦਾ ਜਿਹੜਾ ਝਬਾਲ ਲੱਗ ਗਿਆ, ਉੱਧਰ ਵੀ ਸ਼ੁਰੂ ਹੋ ਜਾਣਾ ਵਾ। ਤੇ ਚਲੋ ਇਸ ਤਰ੍ਹਾਂ ਚੱਲ।
ਹਾਂਜੀ ਹਾਂਜੀ। ਬਸ ਆਪਾਂ ਤੇ ਅੱਜ ਮਾਲ ਵੇਚਣਾ, ਦੋ ਤਿੰਨ ਦਿਨ ਮਾਲ ਨਹੀਂ ਬਾਈ ਲੈਣਾ।
ਠੀਕ ਹੈ।
ਬਾਕੀ ਮਾਲ ਅੱਜ ਬਾਹਲਾ ਹੀ ਚੰਗਾ ਜੀ।
ਉਹਦੇ ਨਾਲ ਵੇਖ ਗਿਆ ਸੀ ਮਾਲ ਫਿਰ?
ਮੈਂ ਨਾ ਭਾਜੀ ਮਾਲ ਲੱਭਣ ਤੇ ਟਾਈਮ ਲੱਗਣ ਡਿਆ, ਵਿਕਣ ਤੇ ਨਹੀਂ ਜੀ ਲੱਗਣ ਡਿਆ।
ਅੱਛਾ, ਫੋਨ ਫਾਨ ਆਉਂਦੇ ਫਿਰ ਪੂਰੇ?
ਹਾਂਜੀ। ਅੱਧੇ ਘੰਟੇ ਮਾਲ ਵਿਕਿਆ, ਫਿਰ ਫੋਨ ਚੁੱਕੀ ਦੇ ਨਹੀਂ ਆ।
ਅੱਛਾ, ਨਹੀਂ ਚੁੱਕ ਕੇ ਤੇ ਦੱਸ ਦਿਆ ਕਰੋ ਵਿਕ ਗਿਆ ਮਾਲ।
ਜਦੋਂ ਮਾਲ ਵਿਕ ਜਾਂਦਾ ਫਿਰ ਫੋਨ ਜ਼ਿਆਦਾ ਆਈ ਜਾਂਦੇ। ਉਹ ਫਿਰ ਭੈਣ ਮੰਨ ਲਓ ਹਰਪ੍ਰੀਤ ਜੀ, ਕੋਈ ਵੀਰਾਂ ਦਾ ਸਲਾਹ ਕਰ ਲਾਂ, ਕੋਈ ਵੀਰਾਂ ਦਾ ਮੈਂ ਭਰਾ ਨੂੰ ਪੁੱਛ ਲਾਂ ਕਿਵੇਂ ਕਰਨਾ, ਉਹ ਵੀਰ ਪੈਸੇ ਪਾਉਂਦੇ, ਫਿਰ ਆਨਲਾਈਨ ਮਾਲ ਵਿਕ ਜਾਂਦਾ ਉਸੇ ਵੇਲੇ।
ਹਾਂਜੀ ਹਾਂਜੀ, ਠੀਕ ਠੀਕ ਆ।
ਹਾਂਜੀ ਹਾਂਜੀ।
ਤੇ ਅੱਜ ਵੀ ਫਿਰ ਚਾਰ ਡੱਬੀਆਂ ਡੁੱਬੀਆਂ ਇਕੱਠੀਆਂ ਕੀਤੀਆਂ ਹਨ।
ਮੈਂ ਨਾ ਮਾਲ ਬਾਹਲਾ ਹੀ ਚੰਗਾ ਹਰਪ੍ਰੀਤ ਜੀ, ਬਾਬਾ ਬੁੱਢਾ ਸਾਹਿਬ ਦੀ ਕਿਰਪਾ ਨਾਲ ਇਕੱਠਾ ਕੀਤਾ ਜੀ।
ਠੀਕ, ਤੇ ਨਾਂ ਦੱਸ ਦਿਓ ਇੱਕ ਵਾਰੀ
ਨਾ ਵੀ ਜੀ ਮੰਗੂ, ਪਿੰਡ ਥੋਬਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਪੰਜਾਸੀ ਛੇ ਉਣਹੱਤਰ ਤੇ ਚੌਦਾਂ ਪੰਜ ਗਿਆਰਾਂ।
ਠੀਕ ਹੈ ਜੀ।
ਹਾਂਜੀ।
ਸ਼ੁਰੂਆਤ ਜਿਹੜੀ ਹੈ ਪਹਿਲੇ ਨੰਬਰ ਤੇ ਜਿਹੜੀ ਗਾਂ ਖਲੋਤੀ ਹੈ, ਇੱਥੋਂ ਹੀ ਆਪਾਂ ਕਰਨੀ ਆ। ਤੇ ਆ ਥਣ ਇਹਦੇ ਇੱਕ ਵਾਰੀ ਲਾਗੇ ਤੋਂ ਦੇਖ ਸਕਦੇ, ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਚੰਗਾ ਤੇ ਮਿਲਕ ਵੇਨ ਵੀ ਚੰਗੀ ਲੱਗੀ ਆ। ਕਿੰਨਾ ਚਿਰ ਹੋਇਆ ਵੀਰ ਜੀ ਨੂੰ ਸੂਈ ਨੂੰ?
ਇਹਨੂੰ ਹਰਪ੍ਰੀਤ ਜੀ ਥੋੜਾ ਟਾਈਮ ਹੀ ਹੋਇਆ ਜੀ, ਅਜੇ ਵੀਹ ਕੁ ਦਿਨ ਪੰਜੀ ਹੋਈ ਜੀ ਸੂਈ ਨੂੰ ਗਾਂ ਨੂੰ।
ਬੱਚਾ ਹੈਗਾ ਇਹਦਾ ਕਿ ਨਹੀਂ?
ਬੱਚਾ ਮਰ ਗਿਆ ਜੀ ਗਾਂ।
ਬਾਕੀ ਚਲੋ ਹੁਣ ਤੇ ਫਿਰ ਦੁੱਧ ਦੇ ਸਿਰ ਤੇ ਹੀ ਜਾਣੀ ਆ, ਦਿਨ ਵੱਧ ਵੀ ਹੋ ਸਕਦੇ ਆ, ਘੱਟ ਵੀ ਹੋ ਸਕਦੇ ਆ।
ਹਾਂਜੀ ਹਾਂਜੀ ਭਾਜੀ। ਬਾਕੀ ਠੰਡੀ ਸੀਲ ਬੜੀ ਜੇ, ਮਿਲਕ ਮੇਨ ਵੇਖ ਲਓ ਗਾਂ ਦੀਆਂ, ਚੈੱਕ ਕਰ ਲਓ ਕਿੱਥੇ ਕਿੱਥੇ ਲੱਗੀ ਹੈ।
ਦੁੱਧ ਕਿੰਨਾ ਤਿਆਰ ਇਹਦੇ ਕੋਲ
ਹੁਣ ਭਾਜੀ ਪੰਦਰਾਂ ਹਜੇ ਸੋਲਾਂ ਹਜੇ ਤਿਆਰ ਹੈ।
ਜਿਹੜਾ ਤਿਆਰ ਆ?
ਬੱਚੀ ਕੋ ਲੈ ਜਾਏ ਮੇਰਾ ਵੀਰ, ਦੁੱਧ ਵੀਹ ਕਿਲੋ ਹੀ ਹੁਣ ਦੇ ਦੂਗੀ ਫੇਰ।
ਤੋਰ ਰਹੀ ਹਾਂ ਫਿਰ ਇੱਕ ਵਾਰੀ ਨੂੰ।
ਤੋਰੇ ਮੜੀ
ਚੌਦਾਂ ਪੰਦਰਾਂ ਲੀਟਰ ਦੁੱਧ ਜਿਹੜਾ ਕਹਿੰਦੇ ਕਿ ਤਿਆਰ ਆ ਇਹਦੇ ਕੋਲ।
ਥੱਲੇ ਲਾ ਕੇ ਮੋੜ ਲਾ ਵੱਡੀ
ਬਾਕੀ ਕੱਦ ਕਾਠ ਚੰਗਾ ਵਾ।
ਖਲਾ ਆ। ਹਰਪ੍ਰੀਤ ਜੀ ਪੈਪ ਹੀ ਲੱਗੀ ਹਿਸਾਬ ਨਾਲ ਦੁੱਧ ਵਾਲੀ ਤੇ।
ਤੇ ਕਿੰਨਾ ਫਿਰ ਇਹਦਾ ਮੁੱਲ?
ਹਰਪ੍ਰੀਤ ਜੀ, ਬੱਚਾ ਹੁੰਦਾ ਤੇ ਵੱਛੀ ਲੱਖ ਦੀ ਆ।
ਹਾਂਜੀ ਹਾਂਜੀ
ਪਰ ਇੱਕ ਗੱਲ ਹੋਰ ਜੀ, ਆਪਾਂ ਭੈਣ ਭਰਾ ਕੋਈ ਆਵੇ ਚਾਹੇ ਨਾ ਆਵੇ, ਭਾਵੇਂ ਆਨਲਾਈਨ ਹੀ ਮੰਗਾ ਲੇ।
ਹਾਂਜੀ।
ਆਹ ਗਾਂ ਦਾ ਥਣ ਭੂਰ ਮਾਰ ਲਈ ਮਗਰਲਾ
ਅੱਛਾ, ਮਗਰਲਾ ਥਣ ਭੂਰ ਮਾਰਦਾ ਵਾ।
ਭੂਰ ਮਾਰਦਾ ਜੀ।
ਠੀਕ ਆ।
ਜੇ ਬੱਚਾ ਹੁੰਦਾ ਭੂਰ ਨਾ ਮਾਰਦੀ ਹੁੰਦੀ ਫਿਰ ਤੇ ਵੈੜ ਲੱਖ ਦੀ ਸੀ, ਪੰਤਾਲੀ ਦੀ ਵੈੜ ਜੀ।
ਹਾਂਜੀ। ਪੰਤਾਲੀ ਹਜ਼ਾਰ ਦੀ।
ਹਾਂਜੀ,
ਬਾਕੀ ਵਿੱਚੋਂ ਕਰ ਦੋਗੇ ਮਾਨਤਨ?
ਪੰਜ ਹਜ਼ਾਰ ਛੱਡ ਦਾਂਗੇ।
ਅੱਛਾ, ਚਾਲੀ ਹਜ਼ਾਰ ਦੀ ਦੇ ਦੋਗੇ,
ਹਾਂਜੀ, ਬਾਕੀ ਕੋਈ ਵੀਰ ਭਰਾ ਫੋਨ ਲਾਵੇ ਦੇ ਦਾਂਗੇ ਵੈੜ, ਜਿੱਥੇ ਕਹੋਗੇ ਉੱਥੇ ਦੇ ਦਾਂਗੇ ਹਰਪ੍ਰੀਤ ਜੀ।
ਖੁੱਲ੍ਹਾ ਕਰ ਦੋਗੇ ਮਾਨਤਨ। ਠੀਕ ਹੈ।
ਹਾਂਜੀ ਹਾਂਜੀ।
ਤੇ ਹੁਣ ਚੌਦਾਂ ਪੰਦਰਾਂ ਲੀਟਰ ਦੁੱਧ ਜਿਹੜਾ ਘਰੋਂ ਚਵਾ ਦੋਗੇ?
ਹੁਣ ਹਰਪ੍ਰੀਤ ਜੀ ਚਾਰ ਡੰਗ ਚੋਲੇ ਕੋ ਪੰਜ ਡੋਲੇ, ਬਾਕੀ ਜਿਹੜੇ ਵੀਰ ਨੂੰ ਪਤਾ ਬਰੀਡ ਦਾ ਉਹਨੇ ਤੇ ਅੱਖਾਂ ਮੀਟਣਾ ਲੈ ਜਾਣਾ ਉਸੇ ਵੇਲੇ, ਦੁੱਧ ਵੈੜ ਕੋ ਹੈਗਾ ਹੀ ਹੈਗਾ ਵਾ।
ਠੀਕ ਹੈ।
ਹਾਂਜੀ, ਇੱਥੇ ਤਸੱਲੀ ਕਰੇ ਮੇਰਾ ਵੀਰ, ਕੋਈ ਚਾਰ ਡੰਗ ਕਰ ਲੇ ਭਾਵੇਂ ਪੰਜ ਡੰਗ ਕਰ ਲੇ।
ਤੇ ਹੁਣ ਜਿਹੜੀ ਦੂਸਰੇ ਨੰਬਰ ਤੇ? ਹਾਂਜੀ
ਜਦੋਂ ਮਾਲਕ ਵੀ ਹੁਣੇ ਸਾਡੇ ਕੋਲ ਆਇਆ ਤੇ ਹੁਣੇ ਚੱਲ ਜਾਣਾ ਵਾ, ਕਿਉਂਕਿ ਦੋ ਚਾਰ ਦਿਨ ਸਾਡੇ ਕੋਲ ਡੰਗਰ ਰਿਹਾ ਹੋਵੇ ਉਹਦੀ ਗੱਲ ਹੋ ਰਿਹਾ।
ਹਾਂਜੀ
ਸਾਡੇ ਕਿੱਲੇ ਤੇ ਭਾਵੇਂ ਚਾਰ ਡੰਗ ਤਸੱਲੀ ਕਰ ਲੇ ਭਾਵੇਂ ਪੰਜ ਕਰ ਲੇ।
ਹਾਂਜੀ ਹਾਂਜੀ। ਠੀਕ ਹੈ।
ਹਾਂਜੀ ਹਾਂਜੀ।
ਬਾਕੀ ਅਗਲੇ ਦੇ ਘਰ ਫਿਰ ਉਹਨਾਂ ਦੀ ਉਹਨਾਂ ਦੇ।
ਉਹ ਅਗਲੇ ਦੀ ਭਾਈ ਹੁਣ ਸਾਂਭ ਆ ਆ ਚੱਕਰ ਜੀ।
ਹਾਂਜੀ ਹਾਂਜੀ। ਤੇ ਹੁਣ ਆ ਗਈ ਦੂਸਰੇ ਨੰਬਰ ਤੇ।
ਹਾਂਜੀ ਹਾਂਜੀ।
ਇਹਨੇ ਤਾਂ ਸੱਜਣ ਨੇ ਦੁੱਧ ਚੰਗਾ ਕੱਢਿਆ ਹੋਣਾ ਵਾ ਤੇ।
ਇਹ ਆ ਜੀ ਵੱਛੀ ਆਈ ਹੈ ਚੋਈ ਚਵਾਈ ਇਸ ਟਾਈਮ ਤੇ।
ਠੀਕ ਆ।
ਚਲੋ ਆਪਾਂ ਵੀਡੀਓ ਪਾਉਣੀ ਹੁੰਦੀ, ਮੰਗਾ ਲਈਦਾ ਮਾਲ।
ਹਾਂਜੀ ਹਾਂਜੀ।
ਦੁੱਧ ਅਜੇ ਗਿਆਰਾਂ ਬਾਰਾਂ ਜੇ, ਚਾਲੀ ਤੋਂ ਪੰਤਾਲੀ ਦਿਨਾਂ ਦੀ ਵੱਛੀ ਗੱਭਣ ਜੇ।
ਠੀਕ ਆ। ਚੈੱਕ ਪਾਸ ਨਹੀਂ ਆ।
ਚੈੱਕ ਪਾਸ ਨਹੀਂ ਕਿ ਫਾਰਮ ਤੋਂ ਵੱਛੀ ਲਈ ਆਪਾਂ।
ਠੀਕ ਆ। ਬਾ ਕੱਦ ਦੇ ਤਾਂ ਤੁਹਾਡੇ ਜਿੱਡਾ ਹੀ ਜੇ ਉਤਨਾ।
ਇਹ ਦੋ ਕੱਦ ਵਾਲਾ ਹੈ ਜੀ ਵੱਛੀ ਦਾ। ਆਹ
ਤੋਰੋ ਹੈ ਕਰੀ ਨੂੰ।
ਤੋਰ ਦੇ, ਛੱਡ ਦੇ।
ਬਾਕੀ ਕਾਫੀ ਖੂਬਸੂਰਤ ਜੀ ਵੈੜ ਆ ਤੇ ਚੰਗੇ ਰਿਕਾਰਡ ਵਾਲੀ ਆ ਜਿਹੜੀ, ਚੰਗੀ ਬੇਲਦੀ ਆ। ਬਾਕੀ ਜਦੋਂ ਤਾਜੀ ਸੂਈ ਹੋਊਗੀ ਦੁੱਧ ਇਹਨੇ ਚੰਗਾ ਕੱਢਿਆ ਹੋਊਗਾ। ਅੱਜ ਲੈ ਆਓ। ਹਾਂ, ਦੇ ਸਕਦੇ ਛੋਟੇ ਛੋਟੇ ਕੰਨ ਆ ਤੇ ਮਿਲਕ ਵੇਨ ਵੀ ਚੰਗੀ ਮੋਟੀ ਲੱਗੀ ਆ। ਤੇ ਇਹਦਾ ਫਿਰ ਮੁੱਲ?
ਹਾਂ ਜੀ, ਚਵਾਪ ਸਮਾ ਦੀ ਬਾਲੀ ਵੱਛੀ ਚੰਗੀ ਆ।
ਠੀਕ ਆ।
ਹਾਂਜੀ, ਪੈਂਤੀ ਹਜ਼ਾਰ ਰੁਪਏ ਦੇ ਦਾਂਗੇ ਤੁਸੀਂ, ਪੰਜ ਛੱਡ ਦਾਂਗੇ।
ਪੈਂਤੀ ਹਜ਼ਾਰ ਦੀ, ਤੀਹ ਦੀ।
ਹਾਂਜੀ, ਤੂੰ ਫੋਨ ਲਾਵੇ ਵੀਰ ਭਰਾ, ਮਾਨਤਾਨ ਕਰ ਦਾਂਗੇ।
ਠੀਕ ਹੈ। ਤੇ ਦੁੱਧ ਦੁੱਧ ਗਿਆਰਾਂ ਲੀਟਰ ਚਵਾ ਦੋਗੇ ਘਰੋਂ?
ਹਾਂ ਜੀ, ਗਿਆਰਾਂ ਜੇ ਬਾਰਾਂ ਜੇ, ਚਾਰ ਡੰਗ ਚੋਲੇ ਕੋ ਭਾਵੇਂ ਪੰਜ ਡੰਗ ਚੋਲੇ, ਬਾਕੀ ਦੋ ਚਾਰ ਦਿਨ ਵੱਛੀ ਰਹਿ ਗਈ ਤੇ ਭਾਵੇਂ ਪੰਦਰਾਂ ਹੀ ਚਵਾ ਦਈਏ, ਜਾਤ ਨਸਲ ਬੜੀ ਜੇ।
ਠੀਕ ਆ। ਠੀਕ ਆ।
ਹਾਂਜੀ,
ਤੇ ਹੁਣ ਆ ਇਹ ਬੱਚੇ ਵਾਲੀ ਆ ਗਈ ਹਨਾ।
ਇਹ ਬੱਚੇ ਵਾਲੀ ਹੈ ਜੀ।
ਸਿੰਗ ਇਹਦੇ ਹੈਗੇ ਆ। ਇਹਦੇ ਕੋਲ ਕਿੰਨਾ ਤਿਆਰ ਦੁੱਧ?
ਇਹ ਜੀ ਦਸ ਹੋ ਜੇ ਗਿਆਰਾਂ ਹੋ ਜੇ।
ਦਸ ਗਿਆਰਾਂ ਲੀਟਰ ਦੁੱਧ ਜਿਹੜਾ ਕਹਿੰਦੇ ਕਿ ਇਹਦੇ ਕੋਲ ਤਿਆਰ ਆ। ਅੱਜ ਲੈ ਆਓ।
ਇਹਦੇ ਇੱਧਰਲੀ ਅੱਖ ਬੰਦ ਜੇ,
ਹਾਂਜੀ ਹਾਂਜੀ ਭਾਜੀ,
ਇੱਕ ਹੀ ਅੱਖ ਜੇ, ਇੱਕ ਅੱਖ ਬੰਦ ਜੇ ਇਹਦੀ ਆ,
ਦੀਦਾ ਹੈਗਾ, ਘੱਟ ਦੀਦਾ ਜੀ।
ਛੋਟੀ ਆ।
ਹਾਂਜੀ ਹਾਂਜੀ, ਅੱਖ ਬੰਦ ਨਹੀਂ ਹੈ ਹੀ ਛੋਟੀ ਅੱਖ। ਬਾਕੀ ਵੱਛੀ ਬਾਹਲੀ ਠੰਡੀ ਆ ਜੀ। ਬਸ ਪੁੱਤ,
ਆਹ ਦੇਖ ਸਕਦੇ, ਕਰੀ ਤੁਹਾਨੂੰ ਲਾਗੇ ਤੋਂ ਦਿਖਾ ਦਿੰਦੇ ਆ।
ਅੱਖ ਛੋਟੀ ਇਹਦੀ,
ਇਸ ਤਰ੍ਹਾਂ ਦੀ ਐਡੀ ਗਿਆ ਜਿਹੜੀ ਛੋਟੀ ਆ ਜਿਹੜੀ।
ਪਰ ਜੀ ਆ ਵੇਖੋ, ਮਹੀਂ ਹਿਸਾਬ ਨਾਲ ਕਿ ਗਾਈ ਕਾਦੀ ਆ।
ਠੀਕ ਹੈ ਜੀ।
ਹਾਂਜੀ,
ਤੇ ਬੱਚਾ ਕਿਹੜਾ ਜੀ ਇਹਦਾ?
ਬੱਚਾ ਹਰਪ੍ਰੀਤ ਜੀ ਇਹਦਾ ਆ ਜੇ।
ਆ ਜਿਹੜਾ ਖਲੋਤਾ ਬੱਚਾ।
ਹਾਂਜੀ ਹਾਂਜੀ,
ਤੇ ਕਿੰਨਾ ਫਿਰ ਇਹਦਾ ਮੁੱਲ ਰੱਖੀਏ ਆਪਾਂ?
ਅਠਾਈ ਦੀ ਦੇ ਦਾਂਗੇ ਜੀ।
ਅੱਛਾ, ਅਠਾਈ ਹਜ਼ਾਰ ਦੀ ਦੇ ਦੋਗੇ,
ਹਾਂਜੀ ਹਾਂਜੀ, ਦੋ ਹਜ਼ਾਰ ਹੋਰ ਛੱਡ ਦਾਂਗੇ, ਛੱਬੀ ਦੀ ਦੇ ਦਾਂਗੇ, ਪਰ ਆਉਂਦੀ ਨਹੀਂ, ਦੇ ਦੇਣੀ ਹੈ।
ਛੱਬੀ ਹਜ਼ਾਰ ਦੀ। ਤੇ ਦੁੱਧ ਜਿਹੜਾ ਵਾ ਦਸ ਗਿਆਰਾਂ ਲੀਟਰ ਘਰੋਂ ਚਵਾ ਦੋਗੇ।
ਹਾਂਜੀ, ਸਿੰਪਲ ਸਿੰਪਲ ਬੜਾ ਚੰਗਾ ਜੀ ਇਹਦਾ।
ਠੀਕ ਹੈ।
ਹਾਂਜੀ ਹਾਂਜੀ,
ਤੇ ਹੁਣ ਇੱਕ ਵੈੜ ਆ ਵੀ ਬੜੀ ਖੂਬਸੂਰਤ ਆ ਗਈ ਆ।
ਇਹ ਭਾਈ ਆ ਸ਼ਹਿਰ 'ਚ।
ਤੇ ਇਹਦੇ ਕੋਲ ਦੁੱਧ ਕਿੰਨਾ ਜੇ?
ਇਹਦੇ ਕੋਲ ਭਾਈ ਦਸ ਹੋ ਜੇ ਗਿਆਰਾਂ ਜੇ, ਵੱਛੀ ਥੋੜੀ ਨਿੱਗਰ ਲੇਵੇ ਦੀ ਹੈ।
ਠੀਕ ਹੈ।
ਪੁੱਤ
ਬਾਕੀ ਰੰਗ ਰੂਪ ਦੀ ਬੜੀ ਚੰਗੀ ਆ ਜਿਹੜੀ ਇਹ, ਬਹੁਤੇ ਵੀਰਾਂ ਡਿਮਾਂਡ ਹੁੰਦੀ ਆ ਇਹੋ ਜਿਹੇ ਰੰਗ ਦੀ।
ਚੋਣ ਚਾਣ ਬੜੀ ਲੱਗੀ ਆ ਜੀ।
ਬਾਕੀ ਥੋੜੀ ਨਿੱਗਰ ਬਣ। ਸੂਆ ਇਹਦਾ ਕਿੰਨਵਾਂ ਜੇ?
ਪਹਿਲਾ ਸੂਆ ਇਹ।
ਇਹਦਾ ਸੂਆ ਪਹਿਲਾ ਹੀ ਆ ਜਿਹੜਾ।
ਹਾਂਜੀ ਹਾਂਜੀ, ਵੇਖਿਓ ਜੀ, ਇਹਦਾ ਹਰਪ੍ਰੀਤ ਜੀ ਦੇ ਹੀ ਦਈਏ
ਤੇ ਇਹਦਾ ਫਿਰ ਮੁੱਲ ਕਿੰਨੇ ਦੀ ਜੈਸ ਨੋ ਕਰਦੀ ਹੈ?
ਮੁੱਲ ਪੰਜੀ, ਬਾਈ ਦੀ ਦੇ ਦਾਂਗੇ, ਮਾਨ ਤਾਨ ਕਰਾਂਗੇ।
ਅੱਛਾ, ਬਾਈ ਹਜ਼ਾਰ ਦੀ ਦੇ ਦੋਗੇ। ਠੀਕ ਹੈ ਜੀ।
ਹਾਂਜੀ,
ਮਾਨ ਤਾਨ ਸਾਰੀਆਂ ਚੋਂ ਖੁੱਲੇ ਹੀ ਹੋਣਗੇ, ਬਾਕੀ ਜਿਹੜੇ ਵੀ ਕਿਸੇ ਨੂੰ ਪਸੰਦ ਆਉਂਦੀ ਆ ਫੋਨ ਕੋਈ ਲਾਵੇ ਜ਼ਰੂਰ।
ਖੁੱਲੇ ਖੁੱਲੇ ਖੁੱਲੇ।
ਹੁਣ ਇੱਕ ਐਂਡ ਤੇ ਰਹਿ ਗਈ, ਇਹ ਵੀ ਤੁਹਾਨੂੰ ਦਿਖਾ ਦਈਏ।
ਇੱਧਰ ਹੀ ਖੋਲ ਇਹਨੂੰ।
ਇਹਦੇ ਕੋਲ ਕਿੰਨਾ ਦੁੱਧ?
ਇਹਦਾ ਵੀ ਜੀ ਦੁੱਧ ਹੈਗਾ ਵੱਛੀ ਕੋ ਅੱਠ ਕਿਲੋ, ਵਿਖਾਵਾ ਨਹੀਂ ਵਿਖਾਉਂਦੀ ਵੱਛੀ।
ਹਾਂਜੀ,
ਸਾਡੇ ਘਰੋਂ ਕਬੀਰ ਭਰਾ ਛੇ ਕਰਕੇ ਲੈ ਜੇ, ਸੱਤ ਕਰਕੇ ਲੈ ਜੇ, ਵੱਛੀ ਲੱਪਾ ਜਿਹਾ ਲੱਗ ਗਈ, ਖਾਧਾ ਪੀਤਾ ਨਹੀਂ ਕੁਝ ਵੀ ਹੈਗਾ।
ਠੀਕ ਹੈ।
ਹਾਂਜੀ, ਦੋਂਦੀ ਵੱਛੀ, ਦੋ ਹੀ ਦੰਦ ਹੈ ਵੱਛੀ।
ਅੱਛਾ, ਦੋ ਦੰਦ ਆ ਜਿਹੜੀ। ਬਾਕੀ ਸੋਹਣੀ ਵੈੜ ਹੈ ਵੀ, ਪੰਜ ਛੇ ਕਿਲੋ ਜਿਹੜਾ ਕਿੰਨੇ ਕੁ ਮੰਨ ਕੇ ਚੱਲੇ। ਕਈ ਵਾਰੀ ਪਸ਼ੂ ਆ ਕੇ ਦਿਲ ਦੁੱਲ ਨਹੀਂ ਲਾਉਂਦਾ। ਅੱਜ ਲੈ ਜੀ। ਬਾਕੀ ਬੇਨਤੀ ਸਾਡੀ ਹਰ ਵੀਡੀਓ 'ਚ ਇਹੀ ਹੁੰਦੀ ਆ ਵੀ ਦੁੱਧ ਦੀ ਚਵਾਈ ਤੁਸੀਂ ਆਪ ਆਪਣੀ ਕਰਕੇ ਖੜਨੀ ਆ, ਭਾਵੇਂ ਕੋਈ ਜ਼ਿਆਦਾ ਦੁੱਧ ਵਾਲੀ ਤੇ ਭਾਵੇਂ ਕੋਈ ਥੋੜੇ ਦੁੱਧ ਵਾਲੀ ਆ।
ਵਿਖਾ ਦਈਏ ਵੀਰ ਜੀ ਦੋ ਦੰਦ।
ਦਿਖਾ ਦਿਓ ਦੰਦ।
ਆ ਵੇਖ ਲਓ।
ਆਹ ਦੇਖ ਸਕਦੇ, ਪਿਓਰ ਦੋ ਦੰਦ ਆ ਜਿਹੜੀ। ਠੀਕ ਹੈ ਜੀ। ਬਾਕੀ ਜਿੱਦਣ ਕਿਤੇ ਆਇਆ ਵੈੜ ਤਿਆਰ ਹੋਈ ਤੇ ਚੰਗੀ ਰਕਮ ਦੀ ਤਿਆਰ ਹੋਣੀ ਆ।
ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਹਰਪ੍ਰੀਤ ਜੀ ਬਰੀਡ ਦਾ ਹੀ ਲੈਣਾ ਆਪਾਂ ਨੇ, ਠੀਕ ਹੈ।
ਹਾਂਜੀ, ਵੱਛੀਆਂ ਵਾਲਾ ਮੁੱਲ ਕਰੀਏ ਕਿ ਜਿੰਨੇ ਦੀ ਇਹ ਵੱਛੀ ਮਿਲਣੀ ਉਤਰਾ।
ਮੁੱਲ ਪੰਦਰਾਂ ਦੋ ਛੱਡਦਾ।
ਅੱਛਾ, ਤੇਰਾਂ ਹਜ਼ਾਰ ਦੀ।
ਹਾਂਜੀ, ਤੇਰਾਂ ਦੀ ਦੇ ਹਾਂਜੀ, ਜੇ ਤੁਹਾਨੂੰ ਕੋਈ ਮਹਿੰਗੀ ਜਾਪਦੀ ਤੁਸੀਂ ਦੱਸ ਦਿਓ, ਕੋਈ ਚੱਕਰ ਨਹੀਂ, ਕਰ ਦਾਂਗੇ, ਬਾਰਾਂ ਦੀ ਦੇ ਦਾਂਗੇ।
ਬਾਕੀ ਚਲੋ ਛੋਟ ਛਾੜ ਮੌਕੇ ਕੋਈ ਹਜ਼ਾਰ ਖੰਡ ਹੋਰ ਕਸਰ ਕੱਢ ਦੋਗੇ, ਬਾਰਾਂ ਦੀ ਦੇ ਦੋਗੇ।
ਹਾਂਜੀ, ਤੁਹਾਨੂੰ ਥੋੜੀ ਨਾਰਾਜ਼ ਕਰਨਾ ਵੀਰ ਜੀ। ਬਾਕੀ ਮਾਲ ਬਾਹਲਾ ਹੀ ਚੰਗਾ ਆਪਣੀ ਨਿਗਾਹ ਹਰਪ੍ਰੀਤ ਜੀ ਅੱਜ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਬਾਕੀ ਚਲੋ ਕੋਈ ਵੀਰ ਆਪਣੀ ਸਮਝਣਾ ਵੇਖ ਕੇ
ਇੱਥੇ ਆਵੇ ਮੇਰਾ ਵੀਰ, ਕੋ ਦੋ ਡੰਗ ਚੋਏ, ਚਾਰ ਡੰਗ ਚੋਏ, ਤਸੱਲੀ ਕਰਕੇ ਖੜੇ।
ਤਸੱਲੀ ਕਰਕੇ ਤੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਖੜੇ ਜੀ।